ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਅਸੀਂ ਸਾਰੇ ਹੀ ਪਿੰਡਾਂ ਤੋਂ ਆਗੂ ਸਾਥੀ ਆਏ ਹਾਂ ਤੇ ਸਭ ਤੋਂ ਪਹਿਲਾਂ ਤਾਂ ਅੱਜ ਸਾਡਾ ਇਸ਼ੂ ਸੀਗਾ ਕਿ ਇੱਕ ਅਸੀਂ ਯਾਤਰਾ ਗਏ ਸੀਗੇ, ਯਾਤਰਾ ਦਾ ਦੁੱਖ ਸਾਂਝਾ ਕਰਨ ਲਈ ਇੱਥੇ ਆਗੂ ਸਾਥੀ ਪਹੁੰਚੇ ਆ, ਲੇਕਿਨ ਸਾਰੇ ਨਹੀਂ ਪਹੁੰਚੇ। ਚੌਥਾ ਕੁ ਹਿੱਸਾ ਪਹੁੰਚਿਆ, ਅਜੇ ਤਿੰਨ ਹਿੱਸੇ ਹੈਗੇ ਆ ਜਿਹੜੇ ਨਹੀਂ ਪਹੁੰਚੇ। ਬੜੀ ਮਿਹਰਬਾਨੀ ਉਹਨਾਂ ਦੀ। ਸਾਰੇ ਕਹਿ ਦਈਏ ਜੀ ਬੜੀ ਮਿਹਰਬਾਨੀ ਜਿਹੜੇ ਨਹੀਂ ਪਹੁੰਚੇ, ਹੈਨਾ। ਦੂਸਰਾ ਨੰਬਰ ਆ ਕਿ ਯਾਤਰਾ ਤੁਹਾਡੀਆਂ ਦੁਆਵਾਂ ਦੇ ਨਾਲ 2 ਦਿਨ ਦੀ ਸੀਗੀ ਤੇ ਬੜੇ ਵਧੀਆ ਡਿਸੀਜਨ ਦੇ ਨਾਲ ਯਾਤਰਾ ਵੀ ਪੂਰੀ ਹੋ ਗਈ ਤੇ ਆਪਣੀ ਸਾਰਿਆਂ ਦੀ ਇੱਜ਼ਤ ਰਹਿ ਗਈ। ਦੂਸਰਾ, ਸਾਰਿਆਂ ਨੂੰ ਮੈਸੇਜ ਲਾਇਆ ਸੀ, ਬਹੁਤ ਲੋਕ ਸਾਡੇ ਪ੍ਰਧਾਨ ਝੂਨਾ ਮੱਸੀ ਵਰਗੇ, ਚਿਮਨ ਲਾਲ ਵਰਗੇ ਡਰਾਮਾਬਾਜ਼ੀ ਕਰਦੇ ਆ, ਅਸੀਂ ਤੁਹਾਡਾ ਪਤਾ ਲੈਣ ਲਈ ਆਉਣਾ ਸੀਗਾ ਤੇ ਤੁਸੀਂ ਪ੍ਰਧਾਨ ਜੀ ਮਿਲੇ ਨਹੀਂ। ਆਪਾਂ ਸਾਰਿਆਂ ਨੂੰ ਅੱਜ 23 ਤਰੀਕ ਦਾ ਪੂਰਾ ਜ਼ੋਰ ਨਾਲ ਏਜੰਡਾ ਲਾਇਆ, ਬੇਟਾ ਸਾਰਿਆਂ ਨੂੰ ਹੌਲੀ ਹੌਲੀ ਕਵਰ ਕਰਨਾ। ਤਾਂ ਇਹ ਹੁਣ ਕੋਈ ਕਹਿ ਨਹੀਂ ਸਕਦਾ ਕਿ ਅੱਜ ਤੋਂ ਬਾਅਦ ਮੇਰਾ ਪਤਾ ਲੈਣ ਵਾਸਤੇ ਕੋਈ ਨਾ ਆਵੇ, ਠੀਕ ਆ? ਆਪਦੇ ਕੰਮਾਂ ਲਈ ਮੈਨੂੰ ਜ਼ਰੂਰ ਬੁਲਾਵੇ, ਮੈਂ ਹਾਜ਼ਰ ਹਾਂ। ਮਨਜ਼ੂਰ ਆ ਬਈ, ਹੈਨਾ? ਤਾਂ ਅੱਜ ਦੂਸਰਾ ਨੰਬਰ ਸੀਗਾ ਕਿ ਮੀਟਿੰਗ ਇੱਥੇ ਕਿਉਂ ਹੋਈ ਆ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ। ਆਪਾਂ ਦਿੱਲੀ 'ਚ ਬੋਲੇ ਸੀਗੇ, ਕੇਸ ਲਾਇਆ, ਸਾਡੇ ਸਮਾਜਿਕ ਨਿਆਂ ਮੰਤਰੀ ਥਾਵਲੇ ਜੀ ਹੈਗੇ ਸੀਗੇ, ਉਹਨਾਂ ਨੂੰ ਇੱਕ ਮੈਟਰ ਦਿੱਤਾ ਸੀ ਅਸੀਂ, ਲਗਭਗ 8ਵੇਂ ਮਹੀਨੇ ਦੀ, 8ਵੇਂ ਮਹੀਨੇ 8 ਤਰੀਕ ਨੂੰ ਮਿਲੇ ਸੀਗੇ, ਜਿਹਦੀ ਪੜਤਾਲ ਉਹਨਾਂ ਨੇ ਡਾਇਰੈਕਸ਼ਨ ਕੀਤੀ ਹੋਈ ਸੀਗੀ ਕਿਹਨਾਂ ਨੂੰ ਕਿ ਚੀਫ ਸੈਕਟਰੀ ਪੰਜਾਬ ਨੂੰ। ਚੀਫ ਸੈਕਟਰੀ ਪੰਜਾਬ ਨੇ ਕੀਤੀ ਸੀ ਪੰਚਾਇਤ ਡਾਇਰੈਕਟਰ ਨੂੰ, ਪੰਚਾਇਤ ਡਾਇਰੈਕਟਰ ਨੇ ਡਾਇਰੈਕਸ਼ਨ ਦੇਤੀ ਆ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਵੀ ਇਹ ਪੜਤਾਲ ਦੇ ਸੰਬੰਧ ਵਿੱਚ ਤੁਸੀਂ ਗੱਲ ਕਰੋ। ਅੱਜ ਉਹਦੀ ਹਾਜ਼ਰੀ ਲੱਗ ਗਈ ਆ ਮੇਰੀ ਔਰ ਤੁਹਾਡੀ ਸਾਰਿਆਂ ਦੀ। ਇਹ ਸਾਡਾ ਦਿਮਾਗ ਕਹਿੰਦਾ ਸੀਗਾ ਕਿ ਇੱਕ ਤੀਰ ਆ ਤੇ ਤਿੰਨ ਨਿਸ਼ਾਨੇ ਆ, ਤਿੰਨ ਨਿਸ਼ਾਨੇ ਆ। ਨਾਲੇ ਅਸੀਂ ਆਪਣੀਆਂ ਮੁਸ਼ਕਲਾਂ ਲਈ ਡਿਸਕਸ ਕਰ ਲਿਆ, ਨਾਲੇ ਜਿਹੜਾ ਅਸੀਂ ਇੱਕ ਦੂਜੇ ਤੋਂ ਦੁੱਖ ਸਾਂਝਾ ਕਰਨਾ ਸੀ, ਨਾਲੇ ਅਸੀਂ ਤਰੀਕ ਭੁਗਤ ਲਈ ਆ। ਇਹ ਸਾਡੇ ਵਰਕਰਾਂ ਦਾ ਟਾਈਮ ਜਿਹੜਾ ਹੈਗਾ ਉਹ ਬਚ ਗਿਆ, ਇਸ ਲਈ ਸਾਨੂੰ ਇਹੋ ਜਿਹਾ ਡਿਸੀਜਨ ਲੈਣਾ ਪਿਆ। ਮੈਂ ਬੇਨਤੀ ਕਰੂੰਗਾ ਸਾਰੇ ਵਰਕਰਾਂ ਨੂੰ ਕਿ ਅਗਲਾ ਜਿਹੜਾ ਬਲਾਕ ਪ੍ਰਧਾਨ ਦਾ ਸਿਸਟਮ ਆ, ਉਹ ਦੋ ਤਰੀਕਿਆਂ ਨਾਲ ਚੇਂਜ ਹੋਏਗਾ। ਬਲਾਕ ਪ੍ਰਧਾਨ ਜਿਹੜਾ ਸਹਿਯੋਗੀ ਆ, ਸਾਥ ਦੇਣ ਵਾਲਾ, ਉਹ ਕਮੇਟੀਆਂ ਬਣਾਊਗਾ। ਪ੍ਰਧਾਨ ਤੋਂ ਇਲਾਵਾ ਪੰਜ ਬੰਦੇ, ਚਾਰ ਬੰਦੇ, ਔਰ ਜੇ ਜ਼ਿਆਦਾ ਜ਼ਿੰਮੇਵਾਰ ਹੋ ਸਕਦੇ ਆ, ਛੇ ਬੰਦਿਆਂ ਦੀ ਕਮੇਟੀ ਵੀ ਬਣਾਊਗਾ।
ਲਗਭਗ ਅਗਲੇ ਮਹੀਨੇ 'ਚ ਸਰਪੰਚਾਂ ਦੇ ਇਲੈਕਸ਼ਨ ਹੋ ਜਾਣੇ ਨੇ। ਉਹ ਇਲੈਕਸ਼ਨਾਂ ਤੋਂ ਬਾਅਦ 'ਚ ਸਾਨੂੰ ਬਹੁਤ ਮੁਸ਼ਕਲਾਂ ਆਉਣੀਆਂ। ਉਹਦੇ 'ਚ ਅਸੀਂ ਆਪਣੇ ਮੰਗ ਪੱਤਰ ਦੇ ਵਿੱਚ ਚੇਂਜਿੰਗ ਲੈ ਕੇ ਆਣੀ ਆ। ਹਰ ਹਫਤੇ 'ਚ ਦੋ ਵਾਰ ਜਿਹੜਾ ਹੈਗਾ ਬਲਾਕ ਕਮੇਟੀ ਪ੍ਰਧਾਨ ਕਮੇਟੀ ਦੇ ਮੈਂਬਰ ਨੂੰ ਖੜਾ ਕਰੂਗਾ, ਸੋਮਵਾਰ ਤੇ ਵੀਰਵਾਰ। ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਜਿਹੜੇ ਮੈਂਬਰ ਦੀ ਡਿਊਟੀ ਲੱਗੇਗੀ, ਉਹਨੂੰ ਟ੍ਰੇਨਿੰਗ ਦਿੱਤੀ ਜਾਏਗੀ ਕਿ ਤੁਸੀਂ ਭਾਈ ਬਲਾਕ 'ਚ ਜਾ ਕੇ ਆਹ ਕੰਮ ਕਰਨਾ, ਯਾਨੀ ਕਿ 15 ਦਿਨਾਂ ਪਿੱਛੋਂ ਇੱਕ ਮੈਂਬਰ ਦੀ ਵਾਰੀ ਆਏਗੀ। ਮਨਜ਼ੂਰ ਆ ਬਈ? ਮਨਜ਼ੂਰ ਆ?
ਹਾਂਜੀ।
ਇਹ ਗੱਲ ਪਾਸ ਕਰ ਲਈ ਆਪਾਂ ਸਾਰਿਆਂ ਨੇ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਤੁਸੀਂ ਸਾਰੇ ਪਹੁੰਚੇ ਹੋਏ ਹੋ, ਤਾਂ ਨਾਲ ਇੱਕ ਗੱਲ ਧਿਆਨ ਨਾਲ ਸੁਣ ਲਓ ਕਿ ਹਰ ਇੱਕ ਸਿਸਟਮ ਦੇ ਵਿੱਚ ਚੀਜ਼ ਚੱਲਦੀ ਆ। ਐ ਨੂੰ ਨਿਗਾਹ ਮਾਰਿਓ ਪੁੱਤਰੋ, ਗੱਡੀ ਖੜੀ ਆ, ਗੱਡੀ ਵੱਲੇ ਕੈਮਰਾ ਕਰਿਓ। ਉਹ ਗੱਡੀ ਖੜੀ ਆ। ਸਰਕਾਰ ਨੇ ਗੱਡੀ ਨੂੰ ਪਾਸਿੰਗ ਤਾਂ ਦਿੱਤੀ ਆ ਕਿ ਕੰਪਨੀ ਨੇ ਉਹਨੂੰ ਚਾਰ ਪਾਵੇ ਦਿੱਤੇ ਨੇ, ਪਹੀਏ ਚਾਰ ਦਿੱਤੇ ਚੱਲਣ ਵਾਸਤੇ। ਇਸੇ ਤਰ੍ਹਾਂ ਤੁਸੀਂ ਘਰ ਦੇ ਵਿੱਚ ਮੰਜਾ ਰੱਖਿਆ, ਉਹਦਾ ਸਿਸਟਮ ਮਿਸਤਰੀ ਨੇ ਬਣਾਇਆ, ਚਾਰ ਪਾਵੇ ਦਿੱਤੇ ਨੇ। ਇਸੇ ਤਰ੍ਹਾਂ ਹਰ ਇੱਕ ਚੀਜ਼ ਸਿਸਟਮ 'ਚ ਚੱਲਦੀ ਆ, ਪਰ ਅਸੀਂ ਸਿਸਟਮ ਤੋਂ ਬਾਹਰ ਨਹੀਂ ਚੱਲਣਾ। ਆਪਣਾ ਸਿਸਟਮ ਜਿਹੜਾ ਹੈਗਾ ਉਸ ਤਰੀਕੇ ਨਾਲ ਚੱਲ ਰਿਹਾ। ਜਿਹੜਾ ਸਿਸਟਮ ਲੋਕਤੰਤਰ ਚਲਾ ਰਿਹਾ, ਉਹ ਕਿਹੜਾ ਕਿਹੜਾ ਚੱਲ ਰਿਹਾ, ਉਹਦੇ ਬਾਰੇ ਤੁਸੀਂ ਸਾਰੇ ਨਲਾਇਕ ਹੋ। ਜਵਾਬ ਮੈਨੂੰ ਦੇ ਸਕਿਆ ਜੇ ਵੀ ਨਲਾਇਕ ਕਿਉਂ ਕਿਹਾ ਗਿਆ। ਦੇਖੋ ਕਿ ਜਦੋਂ ਤੁਸੀਂ ਵੋਟ ਪਾਈ, ਉਹਨਾਂ ਨੇ ਤੁਹਾਡਾ ਲੋਕਤੰਤਰ ਚਲਾਉਣਾ, ਤੁਹਾਡਾ ਵਿਕਾਸ ਕਰਨਾ। ਉਹ ਸਿਸਟਮ ਬੇਈਮਾਨ ਹੋ ਗਿਆ 76 ਸਾਲ ਤੋਂ। ਉਹ ਲੋਕ ਸਾਡੀ ਗੱਲ ਨਹੀਂ ਕਰਦੇ, ਸਾਡੇ ਹੱਕਾਂ ਦੀ ਗੱਲ ਨਹੀਂ ਕਰਦੇ। ਦੂਸਰਾ ਸਿਸਟਮ ਚੱਲ ਰਿਹਾ ਆਪਣਾ, ਅਦਾਲਤਾਂ 'ਚ ਦੋ ਕੇਸ ਚੱਲ ਰਹੇ ਆ। ਅਦਾਲਤਾਂ 'ਚ ਤੁਸੀਂ ਸਬੂਤ ਇਕੱਠੇ ਕਰਕੇ ਦਿੰਦੇ ਹੋ ਤਾਂ ਉਹ ਕੇਸ ਜਿਹੜਾ ਹੈਗਾ, ਜੇ ਤੁਸੀਂ ਸਬੂਤ ਇਕੱਠੇ ਕੀਤੇ ਤੇ ਤੁਹਾਡੀ ਹੱਕ ਰਸੀ ਕਰ ਸਕਦੇ ਆ, ਲੇਕਿਨ ਪੈਸੇ ਦਾ ਜ਼ਿਆਦਾ ਜ਼ੋਰ ਆ, ਸਰਕਾਰ ਦਾ ਜ਼ਿਆਦਾ ਜ਼ੋਰ ਆ, ਉਹ ਵੀ ਜਿਹੜਾ ਸਿਸਟਮ ਹੈਗਾ ਬੜਾ ਘੱਟ ਚੱਲ ਰਿਹਾ। ਤੀਸਰਾ ਸਿਸਟਮ ਕਿਹੜਾ ਹੈਗਾ? ਧਰਨੇ ਪ੍ਰਦਰਸ਼ਨ ਦਾ। ਹਰ ਰੋਜ਼ ਕਿਤੇ ਨਾ ਕਿਤੇ ਮੈਂ ਧਰਨਾ ਪ੍ਰਦਰਸ਼ਨ ਕਰਦਾ ਹੀ ਰਹਿਣਾ ਕਿ ਉਹਦੇ 'ਚ ਸਾਡੇ ਲੋਕ ਕਾਮਯਾਬ ਨਹੀਂ ਹੁੰਦੇ। ਇੱਥੇ ਸਾਡੀ ਭੈਣ ਵੀਨਾ ਵਰਗੇ ਆਉਂਦੇ ਲੇਟ ਨੇ ਤੇ ਚਲੇ ਪਹਿਲੋਂ ਜਾਂਦੇ ਆ, ਕੱਪੜੇ ਝਾੜ ਕੇ ਕਹਿੰਦੇ ਪ੍ਰਧਾਨ ਜੀ ਦੀ ਛੁੱਟੀ ਆ ਸਾਨੂੰ। ਇਹ ਵੀ ਸਿਸਟਮ ਜਿਹੜਾ ਹੈਗਾ ਕਾਮਯਾਬ ਸਾਡਾ ਨਹੀਂ ਹੋ ਸਕਿਆ। ਚੌਥਾ ਸਿਸਟਮ ਆ ਕਿ ਜਿਹੜਾ ਮੀਡੀਆ ਵਾਲਾ, ਉਹ ਸੱਚ ਨੂੰ ਬਾਹਰ ਲਿਆ ਸਕਦਾ, ਉਹ ਕੈਮਰਾ ਕਿਸੇ ਦੇ ਅੱਗੇ ਲਾ ਸਕਦਾ। ਉਹ ਕੈਮਰੇ ਦੇ ਅੱਗੇ ਝੂਠਾ ਬੰਦਾ ਝੂਠ ਨਹੀਂ ਬੋਲ ਸਕਦਾ, ਕਿਉਂਕਿ ਜੇ ਉਹ ਝੂਠ ਬੋਲੇਗਾ ਤੇ ਉਹਦੇ ਉੱਪਰ ਕਾਰਵਾਈ ਹੋ ਜਾਣੀ ਹੈ। ਆਹ ਜਿਹੜੇ ਚੋਰ ਨੇ, ਤੁਹਾਡਾ ਮਨਰੇਗਾ ਖਾ ਰਹੇ ਨੇ, ਉਹ ਕੈਮਰੇ ਦੇ ਅੱਗੇ ਆ ਗਏ। ਹੁਣ ਤੁਸੀਂ ਜਿਹੜਾ ਚੌਥਾ ਵੀ ਕੰਮ ਅਸੀਂ ਤਿਆਰ ਕੀਤਾ ਹੈ, ਲਗਾਤਾਰ ਚਾਰ ਆਈਡੀਆਂ ਹੋ ਗਈਆਂ। ਸੋਸ਼ਲ ਮੀਡੀਆ ਤੁਹਾਡਾ ਹੈਗਾ, ਉਹਦਾ ਇੱਕ ਟਾਰਗੇਟ ਹੈਗਾ, ਉਹ ਪੂਰਾ ਕਰਨਾ, ਉਹਦੇ ਲਈ ਤੁਸੀਂ ਪੂਰਾ ਨਹੀਂ ਕਰਦੇ।
ਕਹਿ ਦਿਓ ਇਮਾਨਦਾਰੀ ਨਾਲ ਕੋਈ ਕਰ ਰਹੇ ਹੋ। ਨਾ ਤੁਸੀਂ ਉਹਨੂੰ ਵੀਡੀਓ ਨੂੰ ਚਲਾ ਰਹੇ ਹੋ। ਵੀਡੀਓ ਚਲਾਉਣ ਦਾ ਸਿਸਟਮ ਵੀ ਦੱਸਿਆ, ਦੋ ਵੀਡੀਓ ਨੇ ਜਿਹੜੀਆਂ 1 ਘੰਟਾ 45 ਮਿੰਟ ਦੀਆਂ। ਇੱਕ ਵੀਡੀਓ ਵੀ ਤੁਸੀਂ ਰਾਤ ਨੂੰ ਸੌਣ ਲੱਗੇ, ਚਾਰਜ ਲਾਉਣ ਲੱਗੇ ਚਲਾ ਦੇਵੋ ਤਾਂ ਉਹ ਤੁਹਾਡਾ ਟਾਰਗੇਟ ਜਿਹੜਾ ਹੈਗਾ ਪੂਰਾ ਹੋ ਸਕਦਾ। ਇੱਕ ਲੇਬਰ ਦੇ ਵਿੱਚ ਕਿਸੇ ਕੋਲੇ 10 ਆ, ਕਿਸੇ ਕੋਲੇ 15, ਕਿਸੇ ਕੋਲੇ 20 ਆ, ਕੋਈ 100 ਬੰਦਾ ਵੀ ਲਈ ਫਿਰਦਾ। ਜੇ ਤੁਸੀਂ 10 ਬੰਦਿਆਂ ਦਾ ਟਾਰਗੇਟ ਲਾਓ ਤੇ ਤੁਸੀਂ 10 ਬੰਦੇ ਜਿਹੜੇ ਹੈਗੇ ਆ ਮੇਟ, 100 ਬੰਦਾ ਜਿਹੜਾ ਹੈਗਾ ਉਹ 10 ਦੇ ਨਾਲ ਗੁਣਾ ਕਰ ਲਓ, 1000 ਬੰਦਾ ਹੋ ਸਕਦਾ। ਤੁਹਾਨੂੰ ਆਪਣਾ ਚੈਨਲ ਦਾ ਟਾਰਗੇਟ ਪੂਰਾ ਕਰਨਾ ਵੀ ਕੋਈ ਔਖਾ ਨਹੀਂ ਹੈ, ਲੇਕਿਨ ਤੁਸੀਂ ਬੇਈਮਾਨ ਹੋ, ਤੁਸੀਂ ਇਸ ਚੀਜ਼ ਤੇ ਧਿਆਨ ਨਹੀਂ ਕਰਦੇ, ਇਸ ਚੀਜ਼ ਤੇ ਧਿਆਨ ਨਹੀਂ ਕਰਦੇ। ਲੱਗਦਾ ਕਿ ਮੈਂ ਆਪਣੀ ਜ਼ਿੰਦਗੀ ਐਵੇਂ ਹੀ ਕੱਢ ਲੈਣੀ ਹੈ ਦੁੱਖਾਂ 'ਚ, ਕਲਪਨਾ 'ਚ, ਤਾਂ ਲੇਕਿਨ ਤੁਸੀਂ ਨਹੀਂ ਸੁਧਰਨਾ। ਨਾ ਤੁਸੀਂ ਆਪਦੇ ਕੋਰਟ ਦੇ ਵਿੱਚ ਹੱਕ ਲੈ ਸਕਦੇ ਹੋ, ਨਾ ਤੁਸੀਂ ਆਪਦੇ ਧਰਮ ਵਿੱਚ ਕਾਮਯਾਬ ਹੋ ਸਕਦੇ ਹੋ, ਨਾ ਤੁਸੀਂ ਆਪਣਾ ਮੀਡੀਆ ਨਹੀਂ ਬਣਾ ਸਕਦੇ ਆਪਦਾ ਟਾਰਗੇਟ ਪੂਰਾ ਕਰਕੇ। ਸਿਆਸੀ ਲੋਕ ਤਾਂ ਤੁਹਾਨੂੰ ਵਰਤ ਜਾਂਦੇ ਨੇ। ਅੱਜ ਕੱਲ੍ਹ ਵੋਟਾਂ ਦਾ ਦੌਰ ਆ। ਅੱਜ ਆਮ ਆਦਮੀ ਵਾਲੇ ਪਾਰਟੀ ਵਾਲੇ ਸਰਪੰਚ ਬਣਨ ਲਈ ਸਾਡੇ ਲੋਕਾਂ ਦੀਆਂ ਜੁੱਤੀਆਂ ਚੱਕਦੇ ਫਿਰਦੇ ਨੇ, ਆਓ ਜੀ ਅਸੀਂ ਤੁਹਾਡੀ ਨਰੇਗਾ ਚਲਾਉਣੇ ਆ, ਆਓ ਜੀ ਅਸੀਂ ਤੁਹਾਡੀ ਨਰੇਗਾ ਚਲਾਉਣੇ ਆ। ਸੱਚ ਆ ਕਿ ਝੂਠ ਆ ਬਾਈ? ਕਿਉਂ ਬਾਈ?
ਸੱਚ ਹੈ ਜੀ।
ਸੱਚ ਆ? ਅੱਛਾ, ਜ਼ਿਲ੍ਹਾ ਪ੍ਰਧਾਨ ਜੀ, ਜੁੱਤੀ ਭਾਵੇਂ ਗੋਹੇ ਦੀ ਲਿਬੜੀ ਹੋਵੇ ਤਾਂ ਵੀ ਉਹ ਚੱਟਣ ਲਈ ਤਿਆਰ ਨੇ?
ਹਾਂ ਹਾਂ, ਤਿਆਰ ਨੇ।
ਸੱਚੀ ਗੱਲ ਆ?
ਸੱਚੀ ਗੱਲ ਹੈ।
ਹਾਂ, ਆਪਾਂ ਮੀਡੀਆ 'ਚ ਬੋਲਦੇ ਹਾਂ, ਸੱਚਾਈ ਪੇਸ਼ ਕਰ ਸਕਦੇ ਹਾਂ, ਕਿਸੇ ਨੇ ਚੈਲੰਜ ਕਰਨਾ ਹੋਵੇ ਤੇ ਕਰ ਸਕਦਾ। ਇਸੇ ਤਰ੍ਹਾਂ ਜੇ ਤੁਸੀਂ ਆਪਣੇ ਮੀਡੀਆ ਨੂੰ ਕਾਮਯਾਬ ਕਰੋਗੇ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ, ਉਸੇ ਤਰ੍ਹਾਂ ਹੀ ਅੱਗੇ ਕਾਮਯਾਬ ਕਰਾਂਗੇ। ਮੈਂ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਤੁਸੀਂ ਅੱਜ ਦੀ ਜਿਹੜੀ ਹੈ ਮੇਰੀ ਕਲਪਨਾ ਹੈਗੀ ਆ, ਜ਼ਿਆਦਾ ਸੀਗੀ ਕਿ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਦਾ ਉਹਦੇ ਬਾਰੇ ਜਾਣਕਾਰੀ ਦੇਣੀ, ਉਹਦੇ ਸਬੂਤ ਇਕੱਠੇ ਕਰਨ ਲਈ ਅਸੀਂ ਕਾਫੀ ਦਿਨਾਂ ਤੋਂ ਲੱਗੇ ਹੋਏ ਔਰ ਕੀਤੇ ਵੀ ਆ, ਜਿਹਦੇ ਵਿੱਚ ਉਹ ਕਾਲੀਆਂ ਫੋਟੋਆਂ ਆ ਰਹੀਆਂ। ਤਾਂ ਅੰਦਰ ਮੈਂ ਪਤਾ ਕੀਤਾ ਸੀ ਲਾਲ ਫੋਟੋ ਕਿਵੇਂ ਕਹਿੰਦੇ ਆ। ਉਹ ਕਹਿੰਦੇ ਜੀ ਜਦੋਂ ਫੋਟੋ ਕੈਮਰੇ 'ਚ ਖਿੱਚਣੀ ਹੋਵੇ ਤੇ ਉਹਦੇ ਤੇ ਅੰਗੂਠਾ ਰੱਖ ਦਈਏ ਤੇ ਉਹਦੇ ਤੇ ਫਿੱਕਾ ਜਿਹਾ ਲਾਲ ਜਿਹਾ ਕਲਰ ਦੀ ਫੋਟੋ ਆਉਂਦੀ ਔਰ ਬੰਦੇ ਨਹੀਂ ਦਿਸਦੇ ਪਏ, ਚਿੱਟੀਆਂ ਉਵੇਂ ਫੋਟੋ ਆਉਂਦੀ। ਔਰ 90% 80% ਉਹਨਾਂ ਬੰਦਿਆਂ ਦੇ ਜਿਹੜੇ ਪੈਸੇ ਪੈ ਰਹੇ ਆ, ਜਿਹੜੇ ਘਰਾਂ 'ਚ ਅਮੀਰ ਬੰਦੇ ਆ, ਤਾਂ ਤੁਸੀਂ ਤਾਂ ਕਲਪ ਰਹੇ ਹੋ। ਇਸ ਲਈ ਤੁਸੀਂ ਮੀਡੀਆ ਦਾ ਜੇ ਸਹਿਯੋਗ ਦਿੰਦੇ ਹੋ, ਇਹਦਾ ਟਾਰਗੇਟ ਪੂਰਾ ਕਰਦਾ, ਤੇ ਮੈਂ ਹਰ ਪਿੰਡ ਦੇ ਵਿੱਚ ਇੱਕ ਬੱਚਾ, ਭਾਵੇਂ ਉਹ ਅਨਪੜ੍ਹ ਹੋਵੇ ਤੇ ਭਾਵੇਂ ਉਹ ਪੜ੍ਹਿਆ ਲਿਖਿਆ ਹੋਵੇ, ਉਹਨੂੰ ਇੱਕ ਲੋਗੋ ਦੇ ਦਿਆਂਗੇ, ਡੰਡੀ ਜਿਹੀ ਜਿਹੜੀ ਪੱਤਰਕਾਰਾਂ ਦੀ ਹੁੰਦੀ ਹੈ। ਉਹ ਆਪਦੇ ਪਿੰਡ ਦੇ ਸਰਪੰਚ ਦੇ ਮੂੰਹ ਨੂੰ ਲਾ ਸਕਦਾ ਵੀ ਦੱਸ ਸਾਡੀ ਨਰੇਗਾ ਕਿੱਥੇ ਆਈ ਹੈ। ਉਹ ਆਪਦੇ ਡੀਪੂ ਵਾਲੇ ਦੇ ਵੀ ਲਾ ਸਕਦਾ ਹੈ।
ਉਹ ਕਿਸੇ ਵੀ ਅਫਸਰ ਦੇ ਲਾ ਸਕਦਾ, ਉਹ ਕਿਸੇ ਵੀ ਥਾਣੇ 'ਚ ਲਾ ਸਕਦਾ। ਇਹ ਤੁਹਾਡਾ ਚੈਨਲ ਆ, ਜੇ ਇਹਨੂੰ ਕਾਮਯਾਬ ਕਰ ਲੋਗੇ। ਅੱਜ ਦੀ ਮੀਟਿੰਗ 'ਚ ਮੇਰੀ ਕਲਪਨਾ ਕਿ ਤੁਸੀਂ ਸਾਰਿਆਂ ਨੇ ਸਹੁੰ ਖਾ ਕੇ ਜਾਣੀ ਆ ਔਰ ਆਪਣੀ ਪਾਰਟੀ ਦੀ ਤੇ ਆਪਣੇ ਪਰਿਵਾਰ ਦੀ, ਆਪਣੇ ਬੱਚਿਆਂ ਦੀ, ਆਪਣੇ ਮਾਂ ਪਿਓ ਦੀ ਵੀ ਇਹਦੇ ਵਿੱਚ ਜ਼ਰੂਰ ਟਾਈਮ ਦੇਣਾ। ਮਨਜ਼ੂਰ ਆ ਬਈ?
ਮਨਜ਼ੂਰ ਆ।
ਤਾਂ ਇਹਨੂੰ ਲਗਾਤਾਰ ਸੌਣ ਲੱਗਿਆ ਦੋ ਵੀਡੀਓ ਹੈਗੀ, ਇੱਕ ਅੱਜ ਚਲਾ ਦਿਓ, ਇੱਕ ਕੱਲ੍ਹ ਚਲਾ ਦਿਓ, ਬਦਲ ਬਦਲ ਕੇ ਚਲਾ ਦਿਓ। ਜੇ ਵੈਸੇ ਟਾਈਮ ਮਿਲਦਾ ਤਾਂ ਦੇਖ ਲਓ, ਨਹੀਂ ਤਾਂ ਕੋਈ ਲੋੜ ਨਹੀਂ ਹੈ। ਲੇਬਰਾਂ ਲੈ ਕੇ ਜਾਂਦੇ ਹੋ, ਲੇਬਰਾਂ ਕੋਲੇ ਬਹੁਤ ਮੋਬਾਈਲ ਹੁੰਦੇ ਆ, ਉਹਨਾਂ ਨੂੰ ਵੀ ਕਹੋ ਨਾਲੇ ਭਾਈ ਸ਼ੇਅਰ ਕਰੋ, ਨਾਲੇ ਚਲਾਓ। ਲੇਬਰਾਂ ਕੰਮ ਤੇ ਲੱਗੀਆਂ ਹੁੰਦੀਆਂ, ਉਹਨਾਂ ਦਾ ਮੋਬਾਈਲ ਫੜ ਲਓ, ਮੋਬਾਈਲ ਫੜਨ ਤੋਂ ਬਾਅਦ ਚ ਆਪ ਚਲਾ ਦਿਓ। ਚਲਾ ਲਓ ਤੁਸੀਂ, ਚਲਾਓ, ਕਿਉਂ ਨਹੀਂ ਚਲਾਉਂਦੇ? ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ, ਟਾਈਮ ਦੇਣਾ, ਕਿੰਨੇ ਘੰਟੇ ਚਲਾਏ, ਇਹ ਸੋਸ਼ਲ ਮੀਡੀਆ ਦਾ ਟਾਰਗੇਟ ਪੂਰਾ ਹੁੰਦਾ ਤਾਂ ਤੁਹਾਨੂੰ ਧਰਨੇ ਲਾਉਣੇ ਛੁਟਕਾਰਾ ਹੋ ਜਾਊਗਾ, ਕੋਰਟਾਂ 'ਚ ਜਾਣਾ ਛੁਟਕਾਰਾ ਹੋ ਜਾਊਗਾ। ਤੁਸੀਂ ਉਹ ਐਮਐਲਏ ਤੇ ਵੀ ਸਵਾਲ ਖੜ੍ਹਾ ਕਰ ਸਕਦੇ ਹੋ, ਵੀਡੀਓ ਤੇ ਸਵਾਲ ਵੀ ਖੜ੍ਹਾ ਕਰ ਸਕਦੇ ਹੋ, ਕਿਸੇ ਡਾਕਟਰ ਤੇ ਸਵਾਲ ਖੜ੍ਹਾ ਕਰ ਸਕਦੇ ਹੋ। ਸੋਸ਼ਲ ਮੀਡੀਆ 'ਚ ਬਹੁਤ ਵੱਡੀ ਪਾਵਰ ਆ। ਇੱਕ ਮੀਡੀਆ ਵਾਲਾ ਆ ਜਾਵੇ ਤੇ ਅਫਸਰਾਂ ਦੇ ਕੰਨ ਜਿਹੜੇ ਹੈਗੇ ਆ, ਬਿੱਲੇ ਵਾਂਗੂ ਐ ਕਰਨ ਲੱਗ ਜਾਂਦੇ ਵੀ ਇਹ ਪਤਾ ਨਹੀਂ ਕਿਹੜੇ ਕੰਮ ਤੋਂ ਆਇਆ। ਤੁਸੀਂ ਇਸ ਲਾਇਕ ਬਣਨਾ ਤਾਂ ਫਿਰ ਤੁਹਾਨੂੰ ਸਪੋਰਟ ਕਰਨੀ ਪਏਗੀ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਜਿਨ੍ਹਾਂ ਨੂੰ ਜਲਦੀ ਆ ਉਹ ਜਾ ਸਕਦੇ ਆ। ਅਜੇ ਕਿਸੇ ਦਾ ਕੋਈ ਕੰਮ ਰਹਿ ਗਿਆ ਹੋਵੇ ਤੇ 5 ਮਿੰਟ ਲਈ ਮੈਂ ਉੱਥੇ ਬੈਠਾ ਵਾਂ, ਤੁਸੀਂ ਆਪਣੀ ਗੱਲ ਕਰ ਸਕਦੇ ਹੋ।